ਤੇ ਹਜ਼ੂਰ ਨੇ ਕਿਹਾ, ਮਨ ਰੇ ਕੌਣ ਕੁਮਤ ਤੈਂ ਲੀਨੀ। ਹੇ ਮਨਾ, ਕਿਹੜੀ ਭੈੜੀ ਮੱਤ ਤੂੰ ਲੈ ਲਈ ਹੈ। ਹਰ ਇੱਕ ਨੇ ਇਸ ਚੀਜ਼ ਦੇ ਵਿੱਚੋਂ ਗੁਜ਼ਰ ਰਿਹਾ, ਸੰਸਾਰ ਦੇ ਹਾਲਾਤ ਨੇ, ਦੁਨੀਆਦਾਰੀ ਦੇ ਹਾਲਾਤ ਨੇ। ਪਰ ਦਾਰਾ ਨਿੰਦਿਆ ਰਸ ਰਚਿਓ, ਪਰਾਈਆਂ ਚੀਜ਼ਾਂ, ਪਰਾਈਆਂ ਸ਼ੈਵਾਂ ਤੇ ਆਸ ਰੱਖਣੀ, ਨਿੰਦਿਆ ਚੁਗਲੀ ਦਾ ਰਸ ਲੈ ਲੈ ਕੇ ਆਪਣੇ ਜੀਵਨ ਦੇ ਅੰਦਰ ਆਨੰਦ ਲੈਣਾ। ਤੇ ਹਜ਼ੂਰ ਕਹਿੰਦੇ ਨੇ ਇਹਦੇ ਵਿੱਚ ਫਸਿਆ ਹੋਇਆ ਮਨੁੱਖ ਰਾਮ ਭਗਤ ਨਾ ਕੀਨੀ। ਭਗਤ ਤੋਂ ਭਾਵ ਹੈ ਭਗਤੀ। ਗੁਰਬਾਣੀ ਵਿਆਕਰਣ ਦੇ ਮੁਤਾਬਕ ਤੱਤੇ ਨੂੰ ਸਿਹਾਰੀ ਵੀ ਭਗਤੀ। ਰੱਬ ਜੀ ਦੀ ਭਗਤੀ ਨਹੀਂ ਕੀਤੀ, ਕਰਨੇ ਤੇ ਗੁਣ ਇਕੱਤਰ ਸੀ, ਉਹਦਾ ਸਿਮਰਨ ਦੇ ਨਾਲ ਜੁੜਨਾ, ਪਰ ਭੈੜੀਆਂ ਸੋਚਾਂ, ਭੈੜੀਆਂ ਵਿਚਾਰਾਂ, ਮਾੜਾ ਸੋਚਣਾ, ਜਿਹਦੇ ਰਾਹੀਂ ਕਹਿੰਦੇ ਨੇ ਸਾਰਾ ਕੁਝ ਦੀ ਬਾਡੀ ਤੇ ਵੀ ਪ੍ਰਭਾਵ ਪੈ ਰਿਹਾ ਤੇ ਵਾਤਾਵਰਨ ਤੇ ਵੀ ਪੈ ਰਿਹਾ। ਹਜ਼ੂਰ ਕਹਿੰਦੇ ਨੇ ਭਾਈ ਜੇ ਰੱਬ ਜੀ ਦੀ ਭਗਤੀ ਨਹੀਂ ਕੀਤੀ, ਉਹਦਾ ਗਿਆਨ ਨਹੀਂ ਮਿਲਿਆ, ਉਹਦੀ ਸਿੱਖਿਆ ਨਹੀਂ ਲਈ, ਤੇ ਜੀਵਨ ਜ਼ਿੰਦਗੀ ਦੀ ਬਾਜ਼ੀ ਹਾਰ ਜਾਵਾਂਗੇ। ਕਿਉਂਕਿ ਸਰੀਰ ਆਪਣਾ ਕਰਮ ਸਾਰੇ ਕਰ ਜਾਂਦਾ ਹੈ। ਆ ਗਏ ਆ ਗੁਰੂ ਦੇ ਕੋਲ, ਨੇਤਰਾਂ ਨੇ ਵੀ ਦਰਸ਼ਨ ਕਰ ਲਏ ਨੇ, ਕੰਨਾਂ ਨੇ ਬਾਣੀ ਸੁਣ ਲਈ ਹੈ, ਚੌਂਕੜੇ ਲਾ ਕੇ ਵੀ ਬੈਠ ਗਏ ਆ, ਹੱਥ ਵੀ ਜੁੜ ਗਏ ਨੇ, ਪਰ ਸੁਰਤ ਦਾ ਅਗਲਾ ਮਾਰਗ ਹੈ ਵੀ ਸੁਰਤ ਕਿੰਨਾ ਕੁ ਕਮਾਈ ਕਰ ਰਹੀ ਹੈ, ਮਨ ਕਿੰਨਾ ਕੁ ਗ੍ਰਹਿਣ ਕਰ ਰਿਹਾ ਹੈ।